ਸਰ, ਜਿਸ ਤਰ੍ਹਾਂ ਅਸੀਂ ਆਪਣੇ ਚੈਨਲ ਵੱਲੋਂ ਵੀ ਵੀਡੀਓ ਕਾਫੀ ਚਲਾਈਆਂ ਵਾ, ਉਸੀ ਹੀ ਸਾਬਣ ਦੇ ਨਾਲ ਉਹ ਹੱਥ ਧੋ ਰਹੇ ਆ, ਉਸੀ ਸਾਬਣ ਦੇ ਨਾਲ ਭਾਂਡੇ ਧੋ ਰਹੇ ਆ, ਡੱਬੇ ਵੀ ਗੰਦੇ ਪਏ ਸਾਰੇ ਉਹਨਾਂ ਦੇ, ਕੋਈ ਵੀ ਚੈਕਿੰਗ ਨਹੀਂ ਹੋ ਰਹੀ।
ਤੁਹਾਡੀ ਵੀਡੀਓ ਮੈਂ ਰਾਤੀ ਦੇਖੀ ਆ ਉਹ।
ਤੇ ਸਰ, ਕਿੰਨੀ ਦੇਰ ਚ ਹੁਣ ਕਾਰਵਾਈ ਕਰੂਗਾ, ਕਿੰਨੀ ਦੇਰ ਚ ਐਕਸ਼ਨ ਲਿਆ ਜਾਏਗਾ?
ਅੱਜ ਤਾਂ ਤੁਰੰਤ ਐਕਸ਼ਨ ਲੈਣ ਲਈ ਮੇਰੇ ਤੋਂ ਲੈਟਰ ਪਈ ਆ, ਮੈਂ ਤਾਂ ਕਹਿ ਦਿੱਤਾ ਆ।
ਜੀ।
ਦੇਰ ਨਾਲ ਕਦੀ ਐਕਸ਼ਨ ਨਹੀਂ ਲੈਂਦੇ ਅਸੀਂ। ਅੱਜ ਤਾਂ ਨਾਲੋਂ ਨਾਲ ਜਦੋਂ ਤੁਹਾਡੀ ਖਬਰ ਦਾ ਰਾਤੀ ਮੈਂ ਦੇਖਿਆ ਤੁਹਾਡਾ ਉਹ, ਤੁਸੀਂ ਨਹੀਂ ਮੈਨੂੰ ਪਾਈ ਸੀ ਪਰ ਮੈਂ ਦੇਖ ਲਿਆ ਸੀਗਾ ਉਹ, ਕਿਤੇ ਮਿਲ ਗਿਆ ਮੈਨੂੰ। ਮੈਂ ਚਾਹੁੰਦੇ ਸਵੇਰੇ ਆਪਣੇ ਜਿਹੜੇ ਫੂਡ ਸੇਫਟੀ ਇੰਸਪੈਕਟਰ, ਆਪਣੇ ਇੰਸਪੈਕਟਰ ਹੈਗੇ ਆ, ਫੂਡ ਸੇਫਟੀ ਅਫਸਰ, ਇਹਨਾਂ ਨੂੰ ਆਉਂਦੇ ਨਹੀਂ ਹਦਾਇਤਾਂ ਕਰਦੇ ਆ ਕਿ ਉੱਥੇ ਚੈੱਕ ਕਰੋ, ਨਹੀਂ ਵਾਸ਼ਰੂਮ ਤੇ ਇੱਕ ਬਾਈ ਹੱਥ ਜ਼ਰੂਰ ਆਪਣੇ ਧੋਵੋ।
ਜੀ। ਜੀ।
ਇਹ ਤਾਂ ਬਹੁਤ ਲਾਜ਼ਮੀ ਆ। ਫੂਡ ਸੇਫਟੀ ਅੰਡਰ ਸਭ ਤੋਂ ਪਹਿਲਾਂ ਸਾਫ਼ ਸਫਾਈ ਹੈ। ਸਾਫ਼ ਸਫਾਈ ਰੱਖਣਾ ਬਹੁਤ ਜ਼ਰੂਰੀ ਹੈ। ਜੇ ਕੋਈ ਇੱਦਾਂ ਦਾ ਬੰਦਾ ਫੜਿਆ ਜਾਂਦਾ, ਅਸੀਂ ਉਹਦਾ ਅਨਹਾਈਜੀਨਿਕ ਚਲਾਨ ਕਰਾਂਗੇ ਜੋ ਕੋਰਟ ਵਿੱਚ ਭੁਗਤੂਗਾ। ਠੀਕ ਹੈ ਜੀ। ਜਿਹੜੇ ਕੈਪ ਪਾਉਣੇ ਆ, ਗਲਵਜ਼ ਪਾਉਣੇ ਆ, ਇਹ ਵੀ ਉਹਦੇ ਅੰਡਰ ਹੀ ਆਉਂਦਾ। ਅਸੀਂ ਹਰ ਇੱਕ ਬੰਦੇ ਨੂੰ ਕਹੀਦਾ, ਉਹ ਨਹੀਂ ਪਾਉਂਦੇ, ਇੱਥੇ ਵੀ ਅਸੀਂ ਕਾਰਵਾਈ ਕਰਾਂਗੇ, ਇੱਥੇ ਵੀ ਕਾਰਵਾਈ ਬਣਦੀ, ਉਹ ਵੀ ਅਸੀਂ ਕਰਦੇ ਹਾਂ।
ਲਾਇਸੈਂਸ ਜਿਹੜੇ ਬਣਾਏ ਜਾਂਦੇ ਆ, ਹੁਣ ਉਸ ਤੋਂ ਬਾਅਦ ਉੱਥੇ ਜਾ ਕੇ ਚੈਕਿੰਗ ਕੋਈ ਨਹੀਂ ਕੀਤੀ ਜਾਂਦੀ, ਇੱਦਾਂ ਹੀ ਜਿਹੜੇ ਫੂਡ ਸੇਫਟੀ ਦੇ ਲਾਇਸੈਂਸ ਬਣਾਏ ਦਿੱ- ਬਣਾ ਦਿੱਤੇ ਜਾਂਦੇ ਆ। ਕੀ ਇਹਨਾਂ ਵੱਲੋਂ ਕੋਈ ਪਹਿਲਾਂ ਚੈਕਿੰਗ ਕੀਤੀ ਜਾਂਦੀ ਹੈ ਜਾਂ ਨਹੀਂ ਕੀਤੀ ਜਾਂਦੀ?
ਇਹ ਜਦੋਂ ਲਾਇਸੈਂਸ ਬਣ ਵੀ ਜਾਂਦਾ ਤਾਂ ਵੀ ਇਹ ਚੈੱਕ ਕਰਦੇ ਆ। ਇਹ ਨਹੀਂ ਹੁੰਦਾ ਕੋਈ ਚੈੱਕ ਨਹੀਂ ਹੁੰਦੀ, ਚੈੱਕਿੰਗ ਹੁੰਦੀ ਆ। ਅਸੀਂ ਇਸ ਚੀਜ਼ ਦੇ ਬਹੁਤ ਵਿਰੁੱਧ ਹਾਂ।
ਜੀ।
ਸਾਡਾ ਡਿਪਾਰਟਮੈਂਟ ਮਿੰਟ ਮਿੰਟ ਤੇ ਚੀਜ਼ ਦੀ ਖਬਰ ਰੱਖਦਾ।
ਹੁਣ ਜਿਸ ਤਰ੍ਹਾਂ ਸਰ ਅਸੀਂ ਬੱਸ ਸਟੈਂਡ ਦੇ ਉੱਤੇ ਵੀ ਦੇਖਿਆ ਵਾ, ਇੱਕ ਫੂਡ ਨਾ ਨੰਗਾ ਹੀ ਰੱਖਿਆ ਹੋਇਆ, ਉੱਦਾਂ ਹੀ ਮਿੱਟੀ ਪੈ ਰਹੀ, ਘੱਟਾ ਪੈ ਰਿਹਾ, ਉਹ ਲੋਕੀ ਲੱਖਾਂ ਹੀ ਲੋਕ ਆ ਰਹੇ। ਤੁਹਾਨੂੰ ਲੱਗਦਾ ਕਿ ਇੱਦਾਂ ਫੂਡ ਰੱਖਣਾ ਚਾਹੀਦਾ ਨੰਗਾ ਇਹਨਾਂ ਨੂੰ?
ਬਿਲਕੁਲ ਗਲਤ ਗੱਲ ਆ, ਨਹੀਂ ਰੱਖਣਾ ਚਾਹੀਦਾ।
ਦੋਸਤੋ, ਜਿਸ ਤਰ੍ਹਾਂ ਇੱਕ ਸਾਡੇ ਚੈਨਲ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ jalandhar ਦੇ ਵਿੱਚ, ਜਿੰਨੇ ਵੀ ਸਟਾਲ ਲੱਗ ਰਹੇ ਆ, ਚੌਪਾਟੀ ਆ, ਉਸ ਦੇ ਉੱਤੇ ਜਾ ਕੇ ਜਿਹੜਾ ਉੱਥੇ ਫੂਡ ਖਿਲਾਇਆ ਜਾ ਰਿਹਾ ਵਾ, ਕਿਸ ਤਰ੍ਹਾਂ ਦਾ ਫੂਡ ਆ, ਵਧੀਆ ਖਿਲਾਇਆ ਜਾ ਰਿਹਾ ਕਿ ਸਹੀ ਖਿਲਾਇਆ ਜਾ ਰਿਹਾ ਵਾ, ਤੇ ਉਸੇ ਨੂੰ ਲੈ ਕੇ ਸਾਡੇ ਨਾਲ ਡਾਕਟਰ ਸਾਹਿਬ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕੀ ਇਹਨਾਂ ਵੱਲੋਂ ਜਿਹੜੀਆਂ ਹਦਾਇਤਾਂ ਦਿੱਤੀਆਂ ਜਾਂਦੀਆਂ ਉਹਨਾਂ ਨੂੰ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਹੜਾ ਡਿਪਾਰਟਮੈਂਟ ਸਰ ਆਪਣੇ?
ਸਾਡਾ ਫੂਡ ਸੇਫਟੀ ਡਿਪਾਰਟਮੈਂਟ ਹੈ।
ਅੱਛਾ ਜੀ।
ਮੈਂ ਡਿਸਟ੍ਰਿਕਟ ਹੈਲਥ ਅਫਸਰ ਡਾਕਟਰ ਸੁਖਵਿੰਦਰ ਸਿੰਘ jalandhar ਤੋਂ।
ਹਾਂਜੀ।
ਤੇ ਜੋ ਵੀ ਫੂਡ ਦੇ ਬਾਰੇ ਹੈ ਕੁਆਲਿਟੀ, ਸਾਡਾ ਕੰਮ ਹੈ ਕੁਆਲਿਟੀ।
ਜੀ।
ਕੁਆਲਿਟੀ ਵਧੀਆ ਕੁਆਲਿਟੀ ਹੋਣੀ ਚਾਹੀਦੀ ਹੈ। ਅਸੀਂ ਕਿਸੇ ਨੂੰ ਕਦੀ ਵੀ ਅਲਾਓ ਨਹੀਂ ਕਰਾਂਗੇ ਕਿ ਉਹ ਮਾੜਾ ਫੂਡ ਵੇਚੇ ਜਾਂ ਉਹ ਮਿਲਾਵਟ ਕਰੇ।
ਜੀ। ਜੀ।
ਅਸੀਂ ਇਸ ਚੀਜ਼ ਦੇ ਬਹੁਤ ਵਿਰੁੱਧ ਹਾਂ।
ਜੀ।
ਸਾਡਾ ਡਿਪਾਰਟਮੈਂਟ ਮਿੰਟ ਮਿੰਟ ਤੇ ਚੀਜ਼ ਦੀ ਖਬਰ ਰੱਖਦਾ ਕਿ ਇੱਥੇ ਆ ਹੁੰਦਾ, ਅਸੀਂ ਉੱਥੇ ਨਾਲ ਹੀ ਚੈਕਿੰਗ ਕਰੀਦੀ ਆ, ਸੈਂਪਲ ਲਈਦੇ ਆ ਉਹਨਾਂ ਨੂੰ, ਫਿਰ ਅਜੇ ਸਟੇਟ ਲੈਵਲ ਲੈਬੋਰਟਰੀ ਜਿਹੜੀ ਹੈਗੀ ਨਾ ਸਾਡੀ ਫੂਡ ਵਾਲੀ, ਉੱਥੇ ਫਾਰਵਰਡ ਕਰ ਦਈਦੇ, ਉੱਥੋਂ ਜੋ ਰਿਪੋਰਟ ਆਉਂਦੀ ਆ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਂਦੀ ਹੈ।
ਸਰ, ਜਿਸ ਤਰ੍ਹਾਂ ਅਸੀਂ ਆਪਣੇ ਚੈਨਲ ਵੱਲੋਂ ਵੀ ਵੀਡੀਓ ਕਾਫੀ ਚਲਾਈਆਂ ਵਾ, ਉਸੀ ਹੀ ਸਾਬਣ ਦੇ ਨਾਲ ਉਹ ਹੱਥ ਧੋ ਰਹੇ ਆ, ਉਸੀ ਸਾਬਣ ਦੇ ਨਾਲ ਭਾਂਡੇ ਧੋ ਰਹੇ ਆ, ਡੱਬੇ ਵੀ ਗੰਦੇ ਪਏ ਸਾਰੇ ਉਹਨਾਂ ਦੇ, ਕੋਈ ਵੀ ਚੈਕਿੰਗ ਨਹੀਂ ਹੋ ਰਹੀ।
ਤੁਹਾਡੀ ਵੀਡੀਓ ਮੈਂ ਰਾਤੀ ਦੇਖੀ ਆ ਉਹ, ਅੱਜ ਹੀ ਮੈਂ ਸਵੇਰੇ ਆਉਂਦੇ ਨੇ ਡਿਊਟੀਆਂ ਲਾਤੀਆਂ, ਹੋ ਸਕਦਾ ਸ਼ਾਮ ਨੂੰ ਕਾਰਵਾਈ ਪੂਰੀ ਹੋ ਜਾਵੇ।
ਜੀ। ਜੀ।
ਹਾਂਜੀ।
ਤੇ ਸਰ, ਜਿਸ ਤਰ੍ਹਾਂ ਹੁਣ ਨਾ ਤਾਂ ਉੱਥੇ ਵਾਸ਼ਰੂਮ ਹੁੰਦਾ ਵਾ ਕੋਈ, ਨਾ ਤਾਂ ਕੋਈ ਉੱਥੇ ਸਫਾਈ ਹੈਗੀ ਆ।
ਦੇਖੋ, ਅਸੀਂ ਨਹੀਂ ਕਹਿੰਦੇ ਕਿ ਤੁਸੀਂ ਆਹ ਕੰਮ ਕਰੋ, ਅਸੀਂ ਤਾਂ ਕਹਿੰਦੇ ਸਾਫ਼ ਸਫਾਈ ਰੱਖੋ, ਵਾਸ਼ਰੂਮ ਵੀ ਬਣਾਓ।
ਜੀ।
ਨਹੀਂ ਵਾਸ਼ ਬਣਾਉਣੇ ਤੇ ਇੱਕ ਵਾਰ ਹੱਥ ਜ਼ਰੂਰ ਆਪਣੇ ਧੋਵੋ।
ਜੀ।
ਇਹ ਤਾਂ ਬਹੁਤ ਲਾਜ਼ਮੀ ਆ। ਫੂਡ ਸੇਫਟੀ ਅੰਡਰ ਸਭ ਤੋਂ ਪਹਿਲਾਂ ਸਾਫ਼ ਸਫਾਈ ਹੈ। ਸਾਫ਼ ਸਫਾਈ ਰੱਖਣਾ ਬਹੁਤ ਜ਼ਰੂਰੀ ਹੈ। ਜੇ ਕੋਈ ਇੱਦਾਂ ਦਾ ਬੰਦਾ ਫੜਿਆ ਜਾਂਦਾ, ਅਸੀਂ ਉਹਦਾ ਅਨਹਾਈਜੀਨਿਕ ਚਲਾਨ ਕਰਾਂਗੇ, ਜੋ ਕੋਰਟ ਵਿੱਚ ਭੁਗਤੂਗਾ, ਜੋ ਉਹਦਾ ਬਣਦਾ ਹੋਈ ਕਾਰਵਾਈ ਤੇ ਹੋਊਗੀ।
ਤੇ ਸਰ, ਜਿਸ ਤਰ੍ਹਾਂ ਹੁਣ ਆਪਾਂ ਗੱਲ ਕਰਦੇ ਆ, ਨਾ ਤਾਂ ਉਹਨਾਂ ਦੇ ਕੋਈ ਕੈਪ ਪਾਈ ਹੁੰਦੀ, ਨਾ ਤਾਂ ਕੋਈ ਗਲਵਜ਼ ਪਾਇਆ ਹੁੰਦਾ ਵਾ, ਉਹਦੇ ਉੱਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਲੋਕਾਂ ਨੂੰ, ਰੇਹੜੀ ਵਾਲੇ ਜਿਹੜੇ ਆ?
ਜਦੋਂ ਅਸੀਂ ਕੋਈ ਵੀ ਅ, ਆਪਣੇ ਕੈਂਪ ਲਾਉਂਦੇ ਆ, ਮੀਟਿੰਗ ਕਰਦੇ ਆ, ਸਾਡਾ ਪਹਿਲਾ ਮੁੱਦਾ ਹੁੰਦਾ ਕਿ ਤੁਸੀਂ ਫੂਡ ਸੇਫਟੀ ਦੇ ਰੂਲਾਂ ਨੂੰ ਪੂਰੀ ਤਰ੍ਹਾਂ ਅਪਣਾਓ। ਠੀਕ ਹੈ ਜੀ। ਜਿਹੜੇ ਕੈਪ ਪਾਉਣੇ ਆ, ਗਲਵਜ਼ ਪਾਉਣੇ ਆ, ਇਹ ਵੀ ਉਹਦੇ ਅੰਡਰ ਹੀ ਆਉਂਦਾ।
ਜੀ।
ਅਸੀਂ ਹਰ ਇੱਕ ਬੰਦੇ ਨੂੰ ਕਹੀਦਾ, ਉਹ ਨਹੀਂ ਪਾਉਂਦੇ, ਇੱਥੇ ਵੀ ਅਸੀਂ ਕਾਰਵਾਈ ਕਰਾਂਗੇ, ਇੱਥੇ ਵੀ ਕਾਰਵਾਈ ਬਣਦੀ, ਉਹ ਵੀ ਅਸੀਂ ਕਰਦੇ ਹਾਂ।
ਸਰ, ਜਿਸ ਤਰ੍ਹਾਂ ਹੁਣ ਫੂਡ ਸੇਫਟੀ ਦੇ ਆਪਾਂ ਲਾਇਸੈਂਸ ਦੀ ਗੱਲ ਕਰ ਰਹੀਏ, ਇਹ ਲਾਇਸੈਂਸ ਜਿਹੜੇ ਬਣਾਏ ਜਾਂਦੇ ਆ, ਹੁਣ ਉਸ ਤੋਂ ਬਾਅਦ ਉੱਥੇ ਜਾ ਕੇ ਚੈਕਿੰਗ ਕੋਈ ਨਹੀਂ ਕੀਤੀ ਜਾਂਦੀ, ਇੱਦਾਂ ਹੀ ਜਿਹੜੇ ਫੂਡ ਸੇਫਟੀ ਦੇ ਲਾਇਸੈਂਸ ਬਣਾਏ ਦਿੱ- ਬਣਾ ਦਿੱਤੇ ਜਾਂਦੇ ਆ। ਕੀ ਇਹਨਾਂ ਵੱਲੋਂ ਕੋਈ ਪਹਿਲਾਂ ਚੈਕਿੰਗ ਕੀਤੀ ਜਾਂਦੀ ਹੈ ਜਾਂ ਨਹੀਂ ਕੀਤੀ ਜਾਂਦੀ?
ਇਹ ਦੇਖੋ, ਸਾਡੇ ਉੱਪਰੋਂ ਵੀ ਇੰਸਪੈਕਸ਼ਨਾਂ ਆਉਂਦੀਆਂ ਵੀ ਇਹਦੀ ਚੈਕਿੰਗ ਕਰਨੀ ਆ। ਜੇ ਜਦੋਂ ਲਾਇਸੈਂਸ ਬਣ ਵੀ ਜਾਂਦਾ ਤਾਂ ਵੀ ਇਹ ਚੈੱਕ ਕਰਦੇ ਆ। ਇਹ ਨਹੀਂ ਹੁੰਦਾ ਕੋਈ ਚੈੱਕ ਨਹੀਂ ਹੁੰਦੀ, ਚੈਕਿੰਗ ਹੁੰਦੀ ਆ। ਜੇ ਕੋਈ ਨਹੀਂ ਬਣਾਉਂਦਾ, ਅਸੀਂ ਉਹਨੂੰ ਵੀ ਕਹਿੰਦਾ ਬਣਾਓ, ਪਹਿਲੀ ਵਾਰੀ Warning ਦੀ, ਨਹੀਂ ਤਾਂ ਅਸੀਂ ਫਿਰ ਉਹਦਾ ਵੀ ਚਲਾਨ ਕਰੀਦਾ।
ਸਰ, ਇਹ ਜਿਹੜਾ ਫੂਡ ਸੇਫਟੀ ਲਾਇਸੈਂਸ ਹੈ, ਇਹ ਕਿੰਨੇ ਦਿਨ ਦੇ ਵਿੱਚ ਜਿਹੜਾ ਉਹ ਬਣ ਜਾਂਦਾ ਵਾ? ਕਿੱਦਾਂ ਇਹਦੀਆਂ ਹਦਾਇਤਾਂ, ਕੀ ਕੀ ਜਿਹੜਾ ਹੋਣਾ ਚਾਹੀਦਾ ਇਹਦੇ ਵਿੱਚ?
ਫੂਡ ਸੇਫਟੀ ਲਾਇਸੈਂਸ ਤਾਂ ਲੋਕਾਂ ਨੂੰ, ਹਰ ਇੱਕ ਬੰਦੇ ਨੂੰ ਬਣਾਉਣਾ ਬਹੁਤ ਜ਼ਰੂਰੀ ਆ।
ਜੀ।
ਕੋਈ ਵੀ ਫੂਡ ਵਿਕਰੇਤਾ ਆ, ਚਾਹੇ ਛੋਟਾ ਚਾਹੇ ਵੱਡਾ ਆ, ਦੋ ਤਰ੍ਹਾਂ ਦੇ ਲਾਇਸੈਂਸ ਹੁੰਦੇ ਆ। ਇੱਕ ਹੁੰਦੀ ਰਜਿਸਟ੍ਰੇਸ਼ਨ, ਜਿਹਦੀ ਟਰਨਓਵਰ ਬਾਰਾਂ ਲੱਖ ਤੋਂ ਪਰ ਈਅਰ ਘੱਟ ਆ, ਮਤਲਬ ਮਹੀਨੇ ਦੀ ਸਾਲ ਤੇ ਆਪਣੇ ਇੱਕ ਮਹੀਨੇ ਦੀ ਲੱਖ ਰੁਪਈਆ ਹੋਊਗੀ। ਜਿਹਦੀ ਟਰਨਓਵਰ ਬਾਰਾਂ ਲੱਖ ਤੋਂ ਘੱਟ ਆ, ਉਹ ਲਈ ਹੁੰਦੀ ਰਜਿਸਟ੍ਰੇਸ਼ਨ, ਉਹਨੂੰ ਆਪਾਂ ਕਹਿੰਦੇ ਛੋਟਾ ਲਾਇਸੈਂਸ। ਇੱਕ ਹੁੰਦਾ ਲਾਇਸੈਂਸ ਜਿਹਦੀ ਟਰਨਓਵਰ ਅਬਵ ਬਾਰਾਂ ਲੱਖ ਤੋਂ ਹੈਗੀ ਆ, ਉਹਨੂੰ ਕਹਿੰਦੇ ਆ ਲਾਇਸੈਂਸ, ਉਹਨੂੰ ਬਣਾਉਣ ਦਾ ਲਾਇਸੈਂਸ। ਠੀਕ ਹੈ ਜੀ। ਟਰਨਓਵਰ ਤੇ ਡਿਪੈਂਡ ਕਰਦਾ ਕਿ ਕਿੰਨੀ ਦਾ ਟਰਨਓਵਰ ਪਰ ਈਅਰ।
ਜੀ।
ਤੇ ਇਹ ਲਾਇਸੈਂਸ ਰਜਿਸਟ੍ਰੇਸ਼ਨ ਕਰਾਉਣਾ ਹਰ ਦੁਕਾਨਦਾਰ ਲਈ ਬਹੁਤ ਜ਼ਰੂਰੀ ਆ। ਹਰ ਇੱਕ ਬੰਦੇ ਨੂੰ ਮੈਂ ਹੁਣ ਵੀ ਅਪੀਲ ਕਰਦਾ ਕਿ ਲਾਇਸੈਂਸ ਰਜਿਸਟ੍ਰੇਸ਼ਨ ਜ਼ਰੂਰ ਬਣਾਓ ਔਰ ਕਰਵਾਓ। ਇਹ ਮੌਕੇ ਮੌਕੇ ਚੈੱਕ ਹੁੰਦਾ। ਅਸੀਂ ਜਾਂਦੇ ਪਹਿਲਾਂ ਸਭ ਤੋਂ ਪਹਿਲਾਂ ਇਹੀ ਚੈੱਕ ਕਰੀਦਾ ਕਿ ਤੁਹਾਡੀ ਦੱਸੋ ਜੀ ਲਾਇਸੈਂਸ ਕਿੱਥੇ ਆ, ਰਜਿਸਟ੍ਰੇਸ਼ਨ ਕਿੱਥੇ ਆ। ਹਰ ਇੱਕ ਬੰਦੇ ਨੂੰ ਮੈਂ ਕਹਿੰਦਾ ਕਿ ਲਾਇਸੈਂਸ ਬਣਾਇਆ ਆ ਤੇ ਉਹਨੂੰ ਤੁਸੀਂ ਫਰੇਮ ਕਰਾ ਕੇ ਸਾਹਮਣੇ ਲਾਓ ਕਿ ਜਾਂਦਾ ਬੰਦਾ ਇਹ ਤੁਹਾਨੂੰ ਪੁੱਛੇ ਨਾ ਵੀ ਕਿੱਥੇ ਲਾਇਸੈਂਸ ਤੁਹਾਡਾ।
ਜੀ।
ਅਸੀਂ ਰਜਿਸਟ੍ਰੇਸ਼ਨ ਜਾ ਕੇ ਲਾਇਸੈਂਸ ਰਜਿਸਟ੍ਰੇਸ਼ਨ ਸਿੱਧੀ ਦੇਖ ਲਈ ਵੀ ਉਹ ਪਈ ਹੈ ਜੀ, ਇੰਨੀ ਤੱਕ ਵੈਲਿਡ ਆ।
ਹੁਣ ਜਿਸ ਤਰ੍ਹਾਂ ਸਰ ਅਸੀਂ ਬੱਸ ਸਟੈਂਡ ਦੇ ਉੱਤੇ ਵੀ ਦੇਖਿਆ ਵਾ, ਇੱਕ ਫੂਡ ਨਾ ਇਹ ਨੰਗਾ ਹੀ ਰੱਖਿਆ ਹੋਇਆ, ਉੱਦਾਂ ਹੀ ਮਿੱਟੀ ਪੈ ਰਹੀ, ਘੱਟਾ ਪੈ ਰਿਹਾ, ਉਹ ਲੋਕੀ ਲੱਖਾਂ ਹੀ ਲੋਕ ਆ ਰਹੇ। ਤੁਹਾਨੂੰ ਲੱਗਦਾ ਕਿ ਇੱਦਾਂ ਫੂਡ ਰੱਖਣਾ ਚਾਹੀਦਾ ਨੰਗਾ ਇਹਨਾਂ ਨੂੰ?
ਬਿਲਕੁਲ ਗਲਤ ਗੱਲ ਆ, ਨਹੀਂ ਰੱਖਣਾ ਚਾਹੀਦਾ। ਇੱਥੇ ਵੀ ਕਾਰਵਾਈ ਹੁੰਦੀ ਆ, ਉਹ ਵੀ ਅਸੀਂ ਅਨਹਾਈਜੀਨਿਕ ਜਾਨ ਮੈਂ ਪਹਿਲਾਂ ਵੀ ਕਿਹਾ ਕਿ ਕਰੀਦੇ ਆ। ਠੀਕ ਹੈ ਜੀ। ਉਹ ਵੀ ਮੈਂ ਆਪਣੇ ਐਫਐਸ ਨੂੰ ਕਹਿ ਦਿੱਤਾ ਕਿ ਆਪਾਂ ਬੱਸ ਸਟੈਂਡ ਦਾ ਵੀ ਤੁਹਾਡੇ ਕੱਲ੍ਹ ਆਈ ਹੈ ਵੀਡੀਓ, ਉਹ ਵੀ ਦੇਖ ਲਈ ਆ, ਉੱਤੇ ਵੀ ਕਾਰਵਾਈ ਹੋਊਗੀ।
ਜੀ। ਤੇ ਸਰ, ਕਿੰਨੀ ਦੇਰ ਚ ਹੁਣ ਕਾਰਵਾਈ ਕਰੂਗਾ, ਕਿੰਨੀ ਦੇਰ ਚ ਐਕਸ਼ਨ ਲਿਆ ਜਾਏਗਾ?
ਅਸੀਂ ਤਾਂ ਤੁਰੰਤ ਐਕਸ਼ਨ ਲੈਣ ਲਈ ਮੇਰੇ ਤੋਂ ਲੈਟਰ ਪਈ ਆ, ਮੈਂ ਤਾਂ ਕਹਿ ਦਿੱਤਾ ਆ।
ਜੀ।
ਠੀਕ ਹੈ ਜੀ। ਹੁਣ ਐਫਐਸਓ ਜਾਣਗੇ ਕਿ ਦੇਖੋ, ਇੱਕ ਤਾਂ ਆਪਾਂ ਹੁੰਦਾ ਨਾ ਕਿ ਐਕਸ਼ਨ ਦੇਰ ਨਾਲ ਲੈਣਾ, ਦੇਰ ਨਾਲ ਕਦੀ ਐਕਸ਼ਨ ਨਹੀਂ ਲੈਂਦੇ ਅਸੀਂ। ਅੱਜ ਤਾਂ ਨਾਲੋਂ ਨਾਲ ਜਦੋਂ ਤੁਹਾਡੀ ਖਬਰ ਦਾ ਅੱਜ ਰਾਤੀ ਮੈਂ ਦੇਖਿਆ ਤੁਹਾਡਾ, ਉਹ ਤੁਸੀਂ ਨਹੀਂ ਮੈਨੂੰ ਪਾਈ ਸੀ, ਪਰ ਮੈਂ ਦੇਖ ਲਿਆ ਸੀਗਾ ਉਹ ਕਿਤੇ ਮਿਲ ਗਿਆ ਮੈਨੂੰ। ਮੈਂ ਚਾਹੁੰਦੇ ਸਵੇਰੇ ਆਪਣੇ ਜਿਹੜੇ ਫੂਡ ਸੇਫਟੀ ਇੰਸਪੈਕਟਰ, ਆਪਣੇ ਇੰਸਪੈਕਟਰ ਹੈਗੇ ਆ ਫੂਡ ਸੇਫਟੀ ਅਫਸਰ, ਇਹਨਾਂ ਨੂੰ ਆਉਂਦੇ ਨਹੀਂ ਹਦਾਇਤਾਂ ਕਰਦੇ ਆ ਕਿ ਉੱਥੇ ਚੈੱਕ ਕਰੋ।
ਜੀ।
ਠੀਕ ਹੈ ਜੀ, ਉਹ ਰੇਹੜੀਆਂ ਲੱਗਦੇ ਸ਼ਾਮ ਨੂੰ ਤੇ ਉਹਦੇ ਵਿੱਚ ਅਸੀਂ ਚੈੱਕ ਕਰਾਂਗੇ, ਸਭ ਕੁਝ ਕਰਾਂਗੇ, ਜੋ ਕਾਰਵਾਈ ਬਣਦੀ ਉਹ ਕਰਾਂਗੇ।
ਤੇ ਸਰ, ਹੁਣ ਉਹਨਾਂ ਨੂੰ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਜਿਹੜਾ ਤੇ ਇੱਕ ਇੱਥੋਂ ਖਾਂਦੇ ਆ ਜਾ ਕੇ ਤੇ ਇੱਕ ਜਿਹੜਾ ਇਦਾਂ ਦੇ ਲੋਕਾਂ ਨੂੰ ਜਿਹੜਾ ਵਾ ਗਲਤ ਫੂਡ ਜਿਹੜਾ ਪਰੋਸਦੇ ਆ?
ਦੇਖੋ, ਜਿੱਦਾਂ ਮੈਂ ਮੈਸੇਜ ਤਾਂ ਇੱਕੋ ਦਿੰਦਾ ਕਿ ਪਹਿਲੀ ਤਾਂ ਕਿ ਤੁਸੀਂ ਵੱਧ ਤੋਂ ਵੱਧ ਸਫਾਈ ਰੱਖੋ।
ਜੀ।
ਸਫਾਈ ਦੇ ਵਿੱਚ ਕੋਈ ਕਮੀ, ਕੋਈ ਘਾਟ ਨਹੀਂ ਹੋਣੀ ਚਾਹੀਦੀ, ਕਿਸੇ ਚੀਜ਼ ਦੀ ਕੋਈ ਮਿਲਾਵਟ ਨਹੀਂ ਹੋਣੀ ਚਾਹੀਦੀ। ਜੋ ਵੇਚਣਾ ਸ਼ੁੱਧ ਵੇਚੋ, ਗੁਣਵੰਤੀ ਵਧੀਆ ਵਧੀਆ ਵੇਚੋ ਕਿ ਹਾਂ ਵੀ ਹਾਂ ਇਹ 'ਚ ਹੁੰਦਾ ਕਿ ਠੀਕ ਆ ਜੀ, ਅਸੀਂ ਚੀਜ਼ ਮਹਿੰਗੀ ਵੇਚਦੇ, ਸਾਨੂੰ ਲੈਂਦਾ ਨਹੀਂ। ਕਦੀ ਇਹ ਨਾ ਕਰੋ। ਗਾਹਕ ਖੁਸ਼ ਹੋ ਕੇ ਲਊਗਾ ਜੇ ਵਧੀਆ ਚੀਜ਼ ਹੋਊਗੀ, ਵਧੀਆ ਕੁਆਲਿਟੀ ਹੋਊਗੀ, ਵਧੀਆ ਕੁਆਲਿਟੀ ਹੋਵੇ, ਸਾਫ਼ ਸਫਾਈ ਹੋਵੇ, ਸਭ ਕੁਝ ਤੁਹਾਡੇ as per food safety act ਤੁਸੀਂ ਕੰਮ ਕਰੋ, ਫਿਰ ਕੋਈ ਪ੍ਰੋਬਲਮ ਨਹੀਂ, ਅਸੀਂ ਕਾਰਵਾਈ ਕਰਾਂਗੇ।
ਤੇ ਡਾਕਟਰ ਸਾਹਿਬ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ। ਹੁਣ ਇਹਨਾਂ ਵੱਲੋਂ ਜਿਹੜਾ ਬਹੁਤ ਹੀ ਸਖਤੀ ਦੇ ਨਾਲ ਉਹਨਾਂ ਦੁਕਾਨਾਂ ਦੇ ਉੱਤੇ ਐਕਸ਼ਨ ਲਿੱਤਾ ਜਾਏਗਾ ਤੇ ਅਸੀਂ ਵੀ ਇਹੀ ਅਪੀਲ ਕਰਦੇ ਹਾਂ ਦੁਕਾਨਦਾਰਾਂ ਨੂੰ ਤੇ ਜਿਹੜੇ ਖਾਣ ਵਾਲੇ ਵੀ ਆ ਉਹਨਾਂ ਨੂੰ, ਉਹਨਾਂ ਤੋਂ ਪੁੱਛਿਆ ਜਾਵੇ ਕਿ ਤੁਸੀਂ ਸੇਫਟੀ ਵਰਤੀ ਆ, ਗਲਵਜ਼ ਪਾਇਆ ਵਾ, ਕੈਪ ਪਾਈ ਹੋਈ ਆ ਜਾਂ ਨਹੀਂ। ਤੇ ਕੈਮਰਾਮੈਨ ਮਿੰਕੂ ਟਵਾਲ ਦੇ ਨਾਲ ਸਨੀ ਸੋਤਾ ਦੀ ਖਾਸ ਰਿਪੋਰਟ।